ਸੌਹਾਂ ਚੁੱਕੀਆਂ ਜਾਂਦੀਆਂ ਨੇ ਮੁਗਲਾਂ ਦੇ ਵੱਲੋਂ, ਤਾਂ ਫਿਰ ਕਿਸ ਤਰੀਕੇ ਦੇ ਨਾਲ ਸੌਹਾਂ ਖਾ ਕੇ ਮੁੱਕਰ ਜਾਂਦੇ?
10 ਲੱਖ ਤੋਂ ਵੱਧ ਫੌਜਾਂ ਹੈ। ਉਹਨਾਂ ਨੂੰ ਇਹ ਮਾਣ ਸੀਗਾ ਵੀ ਅਸੀਂ ਜਿੱਦਾਂ ਮੰਨ ਲਓ ਇੱਕ ਪਾਸੇ ਸਾਡੇ ਕੋਲ ਬਾਜ ਹੈ, ਦੂਜੇ ਪਾਸੇ ਚਿੜੀ ਹੈ, ਅਗਲਾ ਸੋਚਦਾ ਲੈ ਇਹਦਾ ਕੀ ਆਪਾਂ 1 ਮਿੰਟ 'ਚ ਮਰੋੜ ਦੇਵਾਂਗੇ। ਸੋ ਉਹਨਾਂ ਦਾ ਇਹ ਸੀਗਾ ਵੀ ਥੋੜ੍ਹਾ ਜਿਹਾ ਸਿੱਖ ਹੈ, ਇਹਨਾਂ ਦੇ ਕੋਲ ਕੀ ਕਰ ਲੈਣਗੇ। ਤੇ ਜਦੋਂ ਨਹੀਂ ਪ੍ਰਵੇਸ਼ ਕਰ ਸਕੇ, ਫਿਰ ਉਹਨਾਂ ਨੇ ਸੋਚਿਆ ਵੀ ਭੇਦ ਲਈਏ, ਜਿੱਦਾਂ ਸ਼ਾਮ ਦਾਮ ਦੰਡ ਭੇਦ, ਇਹ ਚਾਰ ਗੱਲਾਂ ਨੇ, ਵੀ ਅਸੀਂ ਤੁਹਾਡੇ ਨਾਲ ਇਹ ਸਮਝੌਤਾ ਕਰਨਾ ਚਾਹੁੰਦੇ, ਤੁਸੀਂ ਇੱਕ ਵਾਰ ਕਿਰਪਾ ਕਰਕੇ ਤੁਸੀਂ ਇੱਕ ਵਾਰ ਇਸ ਕਿਲੇ ਨੂੰ ਛੱਡ ਜਾਓ, ਸਾਡੇ 'ਤੇ ਯਕੀਨ ਕਰੋ, ਗਊ ਮਾਤਾ ਦੀ ਸਹੁੰ ਖਾਂਦੇ ਹਾਂ ਅਤੇ ਅਸੀਂ ਜਿਹੜੀ ਹੈਗੀ ਆ ਆਪਣੀ ਧਾਰਮਿਕ ਗ੍ਰੰਥ ਦੀ ਸਹੁੰ ਖਾਂਦੇ ਹਾਂ। ਔਰੰਗਜ਼ੇਬ ਜਿਹੜਾ ਹੈਗਾ ਉਹਨੇ ਕੁਰਾਨ ਸ਼ਰੀਫ ਦੀ ਸਹੁੰ ਖਾਧੀ ਹੈ। ਅਤੇ ਗੁਰੂ ਸਾਹਿਬ ਉਸ ਵਕਤ ਮੁਸਕਰਾ ਕੇ ਕਹਿੰਦੇ ਹੈ, ਕਹਿੰਦੇ ਪਸ਼ੂ ਦੀ ਕਾਹਦੀ ਸਹੁੰ? ਸਿੱਖਾਂ ਨੂੰ ਕਿਹਾ ਤੁਹਾਨੂੰ ਦਿਖਾ ਦਿੰਦੇ ਇਹਨਾਂ ਦਾ ਜਿਹੜਾ ਹੈਗਾ ਪਰਤਾ ਕੇ ਦੇਖ ਲਿਓ ਵੀ ਇਹ ਅਜਮਾ ਕੇ ਦੇਖ ਲਓ ਇਹਨਾਂ ਨੂੰ। ਉਸ ਵਕਤ ਉਹਨਾਂ ਨੇ ਤਕਰੀਬਨ 500 ਦੇ ਕਰੀਬ ਬੈਲ ਉਹਨਾਂ ਦੇ ਸਿੰਗਾਂ ਨਾਲ ਰਾਤ ਨੂੰ ਮਿਸਾਲਾਂ ਬੰਨ੍ਹੀਆਂ, ਕੰਡਮ ਸਮਾਨ ਹੈ, ਉਹਨਾਂ ਨੂੰ ਚਮਕੀਲੇ ਕੱਪੜਿਆਂ ਦੇ ਵਿੱਚ ਇਸ ਤਰ੍ਹਾਂ ਬੰਨ੍ਹ ਕੇ ਭੇਜਿਆ, ਉਹਨਾਂ 'ਤੇ ਲੱਦ ਕੇ ਬੈਲਾਂ ਦੇ ਉੱਤੇ, ਵੀ ਉਹਨਾਂ ਨੂੰ ਲੱਗੇ ਵੀ ਕੋਈ ਖਜ਼ਾਨੇ ਜਾ ਰਹੇ ਆ। ਸੋ ਉਹਨਾਂ ਨੇ ਦੇਰ ਨਹੀਂ ਲਾਈ, ਅਨੰਦਪੁਰੋਂ ਨਿਕਲਦੇ ਜਦੋਂ ਉਹਨੇ ਲੁੱਟ ਲਿਆ ਸਾਰਾ ਕੁਝ ਦੇਖਿਆ। ਗੁਰੂ ਸਾਹਿਬ ਦੇ ਜਿਹੜੇ 52 ਬਚਨ ਸਾਨੂੰ ਮਿਲਦੇ ਕਲਗੀਧਰ ਦੇ, ਉਹਨਾਂ 'ਚ 26 ਨੰਬਰ ਵਚਨ ਹੈ ਕਿ ਸਹੁੰ ਖਾਣ ਵਾਲੇ ਦਾ ਕਦੇ ਵਿਸ਼ਵਾਸ ਨਹੀਂ ਕਰਨਾ। ਹਾਂਜੀ, 6 ਤੇ 7 ਪੋਹ ਦੀ ਦਰਮਿਆਨੀ ਰਾਤ ਉਦੋਂ ਕਿਲ੍ਹਾ ਛੱਡਿਆ ਜੀ 1704 ਈਸਵੀ ਦੇ ਵਿੱਚ। ਸਿਰਫ ਇੱਕ ਸਿੱਖ ਨੂੰ ਛੱਡਿਆ ਜਿਹਦਾ ਨਾਮ ਗੁਰਬਖਸ਼ ਸੀ, ਔਰ ਉਹ ਜਿਹੜਾ ਸੀਗਾ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸਗੰਜ ਸਥਾਨ ਦੀ ਸੇਵਾ ਸੰਭਾਲ ਕਰਨ ਵਾਸਤੇ ਉਹਨੂੰ ਛੱਡਿਆ ਸੀ। ਅੱਜ ਦੇ ਸਮੇਂ 'ਚ ਵੱਖ-ਵੱਖ ਸੰਪਰਦਾਵਾਂ ਦੇ ਜਾਤ ਹੰਕਾਰੀ ਕਈ ਐਸੇ ਹੈਗੇ ਆ, ਅਤੇ ਉਹ ਅੱਜ ਵੀ ਜਿਹੜੇ ਹੈਗੇ ਆ ਜਾਤ ਪਾਤ ਦੇ ਨਾਂ 'ਤੇ ਅੰਮ੍ਰਿਤ ਛਕਾਉਂਦੇ ਆ। ਸ਼ਹੀਦੀਆਂ ਦੀ ਲਿਸਟ ਤਾਂ ਗੁਰੂ ਅਰਜਨ ਦੇਵ ਮਹਾਰਾਜ ਤੋਂ ਚੱਲੀ ਆਂਦੀ ਲੰਬੀ, ਲੇਕਿਨ ਜਿਹੜੀ safar e shahadat ਆ ਉਹ ਇੱਥੋਂ ਸ਼ਹੀਦੀ ਬਾਗ ਤੋਂ, ਇੱਥੋਂ ਆਨੰਦਗੜ੍ਹ ਦੇ ਕਿਲ੍ਹੇ ਤੋਂ ਇੱਥੋਂ ਸ਼ੁਰੂ ਹੁੰਦੀ ਹੈ। 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਇੱਥੋਂ ਗੁਰੂ ਸਾਹਿਬ ਜਦੋਂ 1704 ਸੰਨ ਦੇ ਵਿੱਚ ਇੱਥੋਂ ਚੱਲਦੇ ਆ ਰਾਤ ਨੂੰ, ਤੇ ਫਿਰ ਸ਼ਹੀਦੀਆਂ ਦਾ ਸਫ਼ਰ ਇੱਥੋਂ ਸ਼ੁਰੂ ਹੋ ਜਾਂਦਾ ਜੀ।
ਇਸ ਸਮੇਂ ਅਸੀਂ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਾਂ। ਇਸ ਸਮੇਂ ਤੁਹਾਨੂੰ ਉਹ ਇਤਿਹਾਸ ਤੋਂ ਅਸੀਂ ਜਾਣੂ ਕਰਵਾਵਾਂਗੇ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਲੰਮਾ ਸਮਾਂ ਰਹੇ। ਜਦੋਂ 22 ਧਾਰ ਦੇ ਰਾਜਿਆਂ ਤੇ 10 ਲੱਖ ਫੌਜ ਨੇ ਤਕਰੀਬਨ 7 ਮਹੀਨੇ ਇਸੇ ਕਿਲ੍ਹੇ ਨੂੰ ਘੇਰਿਆ ਹੋਇਆ ਸੀ, ਤਾਂ ਬਹੁਤ ਸਾਰੀਆਂ ਕਸਮਾਂ ਉਹਨਾਂ ਦੇ ਵੱਲੋਂ ਚੁੱਕੀਆਂ ਗਈਆਂ ਕਿ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਬਾਅਦ ਵਿੱਚ ਕਸਮਾਂ ਖਾ ਕੇ ਮੁੱਕਰ ਗਏ ਤੇ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ। ਇਸੇ ਥਾਂ ਦੇ ਉੱਤੋਂ safar e shahadat ਦਾ ਮੁੱਢ ਬੰਨਿਆ ਜਾਂਦਾ ਹੈ। ਤਾਂ ਇਸੇ ਥਾਂ ਦੇ ਉੱਤੇ ਰਹਿ ਕੇ ਗੁਰੂ ਸਾਹਿਬ ਨੇ ਖਾਲਸੇ ਦੇ ਨਾਲ ਜੁੜੀਆਂ ਹੋਈਆਂ ਰਵਾਇਤਾਂ ਚਲਾਈਆਂ। ਇੱਥੋਂ ਹੀ ਧਰਤੀ ਤੋਂ ਗੁਰੂ ਸਾਹਿਬ ਨੇ ਖਾਲਸੇ ਨੂੰ ਜਨਮ ਦਿੱਤਾ, ਖਾਲਸਾ ਪੰਥ ਦੀ ਸਥਾਪਨਾ ਕੀਤੀ। ਤਾਂ ਅਸੀਂ ਇਤਿਹਾਸ ਤੋਂ ਚਾਨਣਾ ਪਾਵਾਂਗੇ। ਸਾਡੇ ਨਾਲ ਇਸ ਸਮੇਂ ਭਾਈ ਮਨਜੀਤ ਸਿੰਘ ਨੇ, ਜੋ ਕਿ ਹੈੱਡ ਗ੍ਰੰਥੀ ਨੇ, ਉਹਨਾਂ ਤੋਂ ਪੁੱਛਾਂਗੇ ਕਿਸ ਤਰੀਕੇ ਦੇ ਨਾਲ ਕਿੰਨੀ ਕੁ ਫੌਜ ਸੀ ਜੋ ਕਿ ਇਸ ਕਿਲੇ ਨੂੰ ਘੇਰ ਕੇ ਉਹਨਾਂ ਦੇ ਵੱਲੋਂ ਰੱਖਿਆ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਥੋੜ੍ਹਾ ਜਿਹਾ ਇਤਿਹਾਸ ਦੱਸੋ ਇਸ ਕਿਲੇ ਬਾਰੇ ਕਿ ਕਿਲਾ ਕਿਵੇਂ ਹੋਂਦ ਦੇ ਵਿੱਚ ਆਇਆ, ਕਿੰਨੇ ਕਿਲੇ ਹੋਰ ਵੀ ਇਸ ਖਾਲਸੇ ਦੀ ਜਨਮ ਭੂਮੀ ਤੇ ਬਣੇ ਹੋਏ?
ਹਾਂਜੀ, ਇਹ ਕਿਲਾ ਆਨੰਦਗੜ੍ਹ ਸਾਹਿਬ ਇਹ ਭੰਗਾਣੀ ਦੇ ਜੰਗ ਤੋਂ ਬਾਅਦ ਹੋਂਦ ਵਿੱਚ ਆਇਆ ਹੈ ਤੇ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਅਗਰ ਕੋਈ ਅਸਥਾਨ ਬਣਵਾਇਆ ਹੈ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਇਹ ਕਿਲ੍ਹਾ ਬਣਾਇਆ, ਕਿਉਂਕਿ ਉਹਨਾਂ ਦੀ ਦੂਰ ਅੰਦੇਸ਼ੀ ਹੈ ਕਿ ਉਹਨਾਂ ਨੇ ਮਹਿਸੂਸ ਕੀਤਾ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਹੋਰ ਵੀ ਬੜੀਆਂ ਫੌਜਾਂ ਦਾ ਮੁਕਾਬਲਾ ਕਰਨਾ ਪਏਗਾ। ਇਸ ਕਰਕੇ ਜਿਹੜਾ ਹੈਗਾ 1689 ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ ਬਣਵਾਇਆ ਜੀ।
ਕਿੰਨਾ ਸਮਾਂ ਗੁਰੂ ਸਾਹਿਬ ਇਸ ਕਿਲੇ ਦੇ ਵਿੱਚ ਰਹੇ? ਜਦੋਂ ਉਹ ਜੰਗਾਂ ਚੱਲਦੀਆਂ ਸੀ, ਜਦੋਂ ਜੰਗਾਂ ਦਾ ਮਾਹੌਲ ਸੀ, ਕਿੰਨਾ ਕੁ ਸਮਾਂ ਗੁਰੂ ਸਾਹਿਬ ਰਹੇ?
7 ਮਹੀਨੇ ਰਹੇ ਜੀ ਇੱਥੇ ਗੁਰੂ ਸਾਹਿਬ ਜੰਗਾਂ ਦੇ ਦੌਰਾਨ, ਔਰ ਇਹਨੂੰ 10 ਲੱਖ ਜਿਹੜੀ ਔਰੰਗਜ਼ੇਬ ਦੀਆਂ ਫੌਜਾਂ ਉਹ ਤੇ 22 ਧਾਰ ਦੇ ਪਹਾੜੀ ਰਾਜੇ, ਉਹਨਾਂ ਦੀ ਗਿਣਤੀ ਅਲੱਗ ਹੈ, 10 ਲੱਖ ਤੋਂ ਵੱਧ ਹੈ।
ਜਦੋਂ 7 ਮਹੀਨੇ ਦਾ ਜ਼ਿਕਰ ਆਉਂਦਾ ਕਿ ਇਸ ਕਿਲੇ ਨੂੰ ਘੇਰਿਆ ਹੋਇਆ ਸੀ, ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ ਇਸ ਕਿਲੇ ਦੇ ਅੰਦਰ ਸੀ, ਸਭ ਕੁਝ ਆਲੇ ਦੁਆਲੇ ਘੇਰਾਬੰਦੀ ਕੀਤੀ ਹੋਈ ਸੀ, ਕੁਝ ਵੀ ਨਹੀਂ ਖਾਣ ਪੀਣ ਨੂੰ ਇੱਥੇ ਪਹੁੰਚਦਾ ਸੀ ਜਾਂ ਕੋਈ ਰਸਦ ਇਸ ਤਰੀਕੇ ਦੇ ਨਾਲ।
ਹਾਂਜੀ, ਪਹਿਲਾਂ ਹੀ ਗੁਰੂ ਪਾਤਸ਼ਾਹ ਨੇ ਜਿਹੜੀਆਂ ਰਸਦਾਂ ਬਸਦਾਂ ਜਿੰਨੀਆਂ ਕੁ ਇਕੱਠੀਆਂ ਕਰ ਸਕੇ ਉਨੀਆਂ ਕਰੀਆਂ ਤੇ ਚਾਰੇ ਪਾਸੇ ਨੂੰ ਕਿਲ੍ਹੇ ਨੂੰ ਘੇਰਿਆ ਹੋਇਆ ਸੀਗਾ ਤੇ ਕਿਸੇ ਵੀ ਪਾਸਿਓਂ ਕਿਸੇ ਦੇ ਆਉਣ ਜਾਂ ਜਾਣ ਦਾ ਕੋਈ ਨਹੀਂ ਸੀਗਾ ਕੋਈ ਰਸਤਾ, ਤੇ ਬਹੁਤ ਜ਼ਿਆਦਾ ਫੌਜ, ਤੁਸੀਂ ਦੇਖੋ 10 ਲੱਖ ਦੀ ਗਿਣਤੀ ਤਾਂ ਬਹੁਤ ਜ਼ਿਆਦਾ ਹੁੰਦੀ ਨਾ, ਚਾਰੇ ਪਾਸੇ ਚੱਪੇ ਚੱਪੇ ਤੇ ਫੌਜਾਂ ਸਨ। ਸੋ ਇਸ ਕਰਕੇ ਗੁਰੂ ਪਾਤਸ਼ਾਹ ਦੇ ਇੱਥੋਂ ਕੋਈ ਜਾਣ ਦਾ ਨਹੀਂ, ਇੱਥੋਂ ਸਿਰਫ ਲੜਨ ਦਾ ਹੀ ਇੱਕੋ ਹੀ ਇੱਕ ਰਸਤਾ ਸੀਗਾ ਵੀ ਲੜਿਆ ਜਾਵੇ ਉਹਨਾਂ ਦੇ ਨਾਲ। ਹਾਂਜੀ,
ਜਿਸ ਤਰ੍ਹਾਂ ਹੁਣ ਇਸ ਕਿਲੇ ਦੇ ਆਲੇ ਦੁਆਲੇ ਬਹੁਤ ਸਾਰੀਆਂ ਇਮਾਰਤਾਂ ਨੇ, ਬਹੁਤ ਸਾਰੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਤਾਂ ਉਸ ਸਮੇਂ ਕਿਸ ਤਰ੍ਹਾਂ ਦਾ ਮੰਜ਼ਰ ਹੁੰਦਾ ਸੀ ਆਲੇ ਦੁਆਲੇ? ਕਿੰਨਾ ਕੁ ਇਤਿਹਾਸਕਾਰ ਦੱਸਦੇ ਨੇ ਕੀ ਬਣਿਆ ਹੋਇਆ ਸੀ ਆਲੇ ਦੁਆਲੇ? ਇਹ ਵੀ ਕਿਹਾ ਜਾਂਦਾ ਕਿ ਆਲੇ ਦੁਆਲੇ ਦਰਿਆ ਵੀ ਵਗਦਾ ਸੀ।
ਹਾਂਜੀ, ਇਤਿਹਾਸਕਾਰਾਂ ਮੁਤਾਬਕ ਜਿਹੜਾ ਦਰਿਆ ਹੈ ਉਹ ਤਕਰੀਬਨ ਇਸ ਅਨੰਦਪੁਰ ਸਾਹਿਬ ਦੇ ਨਾਲੋਂ ਹੀ ਵਗਦਾ ਸੀ, ਬਿਲਕੁਲ ਨਾਲੋਂ ਹੀ। ਸੋ ਉਹ ਇਸ ਕਰਕੇ ਜਿਹੜਾ ਮਾਹੌਲ ਸੀ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਵਸਾਇਆ ਗੁਰੂ ਕਲਗੀਧਰ ਪਾਤਸ਼ਾਹ ਨੇ, ਤੇ ਇਹ ਜਿਹੜਾ ਕਿਲ੍ਹਾ ਹੈ, ਕਿਲ੍ਹੇ ਦੇ ਇਰਦ ਗਿਰਦ ਕੋਈ ਵਸੋਂ ਨਹੀਂ ਸੀਗੀ।
ਕਾਫੀ ਵੱਡਾ ਕਿਲ੍ਹਾ ਸੀਗਾ ਉਹ, ਇਹਦੇ ਆਲੇ ਦੁਆਲੇ ਬਹੁਤ ਵੱਡੀ ਖਾਈ ਸੀ ਜੋ ਪਾਣੀ ਨਾਲ ਭਰੀ ਹੋਈ ਸੀ, ਜਿਹਦੇ ਵਿੱਚ ਕੋਈ ਕਿਸੇ ਤਰ੍ਹਾਂ ਅੰਦਰ ਪ੍ਰਵੇਸ਼ ਨਹੀਂ ਸੀ ਕਰ ਸਕਦਾ। ਹਾਂਜੀ।
ਬਿਲਕੁਲ। ਤੇ ਕਿੰਨਾ ਸਮਾਂ, 7 ਮਹੀਨੇ ਦਾ ਜ਼ਿਕਰ ਆਉਂਦਾ, ਉਸ ਤੋਂ ਬਾਅਦ ਕਿਵੇਂ ਸੌਹਾਂ ਚੁੱਕੀਆਂ ਜਾਂਦੀਆਂ ਨੇ ਮੁਗਲਾਂ ਦੇ ਵੱਲੋਂ, ਤਾਂ ਫਿਰ ਕਿਸ ਤਰੀਕੇ ਦੇ ਨਾਲ ਸੌਹਾਂ ਖਾ ਕੇ ਮੁੱਕਰ ਜਾਂਦੇ ਨੇ?
ਹਾਂਜੀ, ਸੌਹਾਂ ਦਾ ਤਾਂ ਉਦੋਂ ਮਸਲਾ ਆਇਆ ਕਿਉਂਕਿ ਉਹਨਾਂ ਨੇ ਸੋਚਿਆ ਵੀ ਥੋੜ੍ਹੇ ਜਿਹੇ ਸਿੰਘ ਹੈ, ਤਕਰੀਬਨ 700-800 ਦੇ ਕਰੀਬ ਸਿੰਘ ਸਨ ਇੱਥੇ। ਸੋ ਗੁਰੂ ਸਾਹਿਬ ਦੇ ਕੋਲ ਜਿਹੜੀਆਂ ਇੰਨੀਆਂ ਕੁ ਫੌਜਾਂ ਸੀ, ਪਰ ਉੱਥੇ ਜ਼ਿਆਦਾ ਜਿਹੜੀ ਹੈ 10 ਲੱਖ ਤੋਂ ਵੱਧ ਫੌਜਾਂ ਹੈ। ਉਹਨਾਂ ਨੂੰ ਇਹ ਮਾਣ ਸੀਗਾ ਵੀ ਅਸੀਂ ਜਿੱਦਾਂ ਮੰਨ ਲਓ ਇੱਕ ਪਾਸੇ ਸਾਡੇ ਕੋਲ ਬਾਜ ਹੈ, ਦੂਜੇ ਪਾਸੇ ਚਿੜੀ ਹੈ, ਅਗਲਾ ਸੋਚਦਾ ਲੈ ਇਹਦਾ ਕੀ ਆਪਾਂ ਇੱਕ ਮਿੰਟ 'ਚ ਮਰੋੜ ਦੇਵਾਂਗੇ। ਸੋ ਉਹਨਾਂ ਦਾ ਇਹ ਸੀਗਾ ਵੀ ਥੋੜ੍ਹੇ ਜਿਹਾ ਸਿੱਖ ਹੈ, ਇਹਨਾਂ ਦੇ ਕੋਲ ਕੀ ਕਰ ਲੈਣਗੇ। ਉਹਨਾਂ ਦਾ ਇਹ ਸੀਗਾ ਵੀ ਅਸੀਂ ਬੜੀ ਜਲਦੀ ਇਹਨੂੰ ਜਿੱਤ ਲਵਾਂਗੇ। ਪਰ ਉਹਨਾਂ ਦਾ ਇਹ ਜਿਹੜਾ ਉਹਨਾਂ ਦੀ ਸੋਚ ਜਿਹੜੀ ਹੈਗੀ ਆ ਉਹਨਾਂ ਦੇ ਮਨ 'ਚ ਹੀ ਰਹੇ, ਕਿਉਂਕਿ ਉਹ ਇੱਕ ਦਿਨ ਦੋ ਦਿਨ ਕਰਕੇ ਫਿਰ ਮਹੀਨਿਆਂ ਦਾ ਸਮਾਂ ਲੰਘਣ ਲੱਗ ਗਿਆ। ਇਸ ਤਰ੍ਹਾਂ 7 ਮਹੀਨੇ ਉਹ ਬਿਲਕੁਲ ਜਿਹੜੇ ਹੈਗੇ ਆ ਉਹਨਾਂ ਦਾ ਉਹ ਨਹੀਂ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕਰ ਸਕੇ। ਬਹੁਤ ਉਹਨੇ ਕੋਸ਼ਿਸ਼ ਕੀਤੀ ਅਤੇ ਜਦੋਂ ਨਹੀਂ ਪ੍ਰਵੇਸ਼ ਕਰ ਸਕੇ, ਫਿਰ ਉਹਨਾਂ ਨੇ ਸੋਚਿਆ ਵੀ ਭੇਦ ਲਈਏ, ਜਿੱਦਾਂ ਸ਼ਾਮ ਦਾਮ ਦੰਡ ਭੇਦ, ਇਹ ਚਾਰ ਗੱਲਾਂ ਨੇ। ਸੋ ਉਹਨਾਂ ਨੇ ਚਾਰੇ ਵਰਤਣ ਦੀ ਕੋਸ਼ਿਸ਼ ਕੀਤੀ, ਪਰ ਉਹ 'ਚ ਕਾਮਯਾਬ ਨਹੀਂ ਹੋਏ। ਫਿਰ ਜਿਹੜਾ ਪਹਾੜੀ ਰਾਜਿਆਂ ਦੇ ਵਿੱਚੋਂ ਪੰਮਾ ਪ੍ਰੋਹਤ, ਉਹਦਾ ਨਾਮ ਜਿਹੜਾ ਉਹਨਾਂ ਦਾ ਸੂਹੀਆ ਸੀਗਾ, ਅਤੇ ਉਹ ਆ ਕੇ ਗੁਰੂ ਸਾਹਿਬ ਨੂੰ ਮਿਲਿਆ ਅਤੇ ਉਹਨੇ ਕਿਹਾ ਗੁਰੂ ਸਾਹਿਬ ਜੀ ਵੀ ਸਾਡੀ ਸਾਰਿਆਂ ਵੱਲੋਂ ਇਹ ਬੇਨਤੀ ਹੈ ਵੀ ਇੰਨੀ ਸਾਡੀ ਬੇਇੱਜ਼ਤੀ ਵੀ ਬੜੀ ਹੈ, ਸੈਂਟਰ ਦੀ ਵੀ ਬੇਇੱਜ਼ਤੀ ਹੈ, ਔਰੰਗਜ਼ੇਬ ਦੀ ਵੀ, ਸਾਡੀ ਵੀ, ਵੀ ਅਸੀਂ ਤੁਹਾਡੇ ਨਾਲ ਇਹ ਸਮਝੌਤਾ ਕਰਨਾ ਚਾਹੁੰਦੇ, ਤੁਸੀਂ ਇੱਕ ਵਾਰ ਕਿਰਪਾ ਕਰਕੇ ਤੁਸੀਂ ਇੱਕ ਵਾਰ ਇਸ ਕਿਲ੍ਹੇ ਨੂੰ ਛੱਡ ਜਾਓ। ਸੋ ਉਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਆ ਜਿਓ। ਸੋ ਇਸ ਕਰਕੇ ਇੱਥੋਂ ਗੁਰੂ ਪਾਤਸ਼ਾਹ ਇੱਕ ਵਾਰੀ ਕੁਝ 2 ਮਹੀਨੇ ਦੇ ਤਕਰੀਬਨ ਸਮਾਂ ਰਹੇ ਵੀ ਹੈ ਉਹਨਾਂ ਦੇ, ਕਿਉਂਕਿ ਜ਼ਿਆਦਾ ਕਰਕੇ ਜਿੱਦਾਂ ਕਹਿਣ 'ਤੇ। ਉਹ ਤੋਂ ਬਾਅਦ ਫਿਰ ਗੁਰੂ ਸਾਹਿਬ ਨੂੰ ਉਹਨਾਂ ਨੇ ਵਾਰ-ਵਾਰ ਜਦੋਂ ਕਿਹਾ ਨਹੀਂ ਜੀ ਵੀ ਅਸੀਂ ਕੋਈ ਕਿਸ ਤਰ੍ਹਾਂ ਦਾ ਹਮਲਾ ਨਹੀਂ ਕਰਾਂਗੇ, ਅਸੀਂ ਸਾਡੇ 'ਤੇ ਯਕੀਨ ਕਰੋ। ਸੋ ਗੁਰੂ ਸਾਹਿਬ ਨੇ ਸਾਫ਼ ਮਨ੍ਹਾ ਕਰ ਦਿੱਤਾ, ਕਹਿੰਦੇ ਵੀ ਕੋਈ ਵਿਸ਼ਵਾਸ ਨਹੀਂ ਹੈਗਾ ਸਾਨੂੰ। ਅਤੇ ਉਹਨਾਂ ਨੇ ਫਿਰ ਸੌਹਾਂ ਖਾਧੀਆਂ ਵੀ ਅਸੀਂ ਗਊ ਮਾਤਾ ਦੀ ਸਹੁੰ ਖਾਂਦੇ ਹਾਂ ਅਤੇ ਅਸੀਂ ਜਿਹੜੀ ਹੈਗੀ ਆ ਆਪਣੀ ਧਾਰਮਿਕ ਗ੍ਰੰਥ ਦੀ ਸਹੁੰ ਖਾਂਦੇ ਹਾਂ। ਔਰੰਗਜ਼ੇਬ ਜਿਹੜਾ ਹੈਗਾ ਉਹਨੇ ਕੁਰਾਨ ਸ਼ਰੀਫ ਦੀ ਸਹੁੰ ਖਾਧੀ ਹੈ। ਅਤੇ ਉਹ ਚਿੱਠੀਆਂ ਲਿਆ ਕੇ ਗੁਰੂ ਸਾਹਿਬ ਨੂੰ ਇੱਥੇ ਜਿਹੜਾ ਜਦੋਂ ਗੁਰੂ ਸਾਹਿਬ ਕਿਲ੍ਹੇ ਦਾ ਦਰਵਾਜ਼ਾ ਉਤਰਨ ਲੱਗਦੇ ਆ ਤਾਂ ਉਸ ਵਕਤ ਆਟੇ ਦੀ ਗਊ ਬਣਾ ਕੇ ਰੱਖੀ ਹੋਈ ਹੈ, ਚਾਕੂ ਰੱਖਿਆ ਹੋਇਆ ਹੈ ਕਰਦ, ਅਤੇ ਕੋਲ ਚਿੱਠੀ ਲਿਖ ਕੇ ਰੱਖੀ ਹੋਈ ਹੈ। ਗੁਰੂ ਪਾਤਸ਼ਾਹ ਜਾਣੀ ਜਾਣ ਪੁੱਛਦੇ ਨੇ ਵੀ ਇਹ ਕੀ ਹੈ, ਅਤੇ ਉਹ ਕਹਿੰਦੇ ਜੀ ਇਹ ਉਹਨਾਂ ਨੇ ਲਿਖਿਆ ਵੀ ਅਸੀਂ ਗਊ ਹੱਤਿਆ ਬਰਾਬਰ ਸਮਝਾਂਗੇ ਜੇ ਤੁਹਾਡਾ, ਅਸੀਂ ਤੁਹਾਡੇ ਨਾਲ ਧੋਖਾ ਕਰਾਂਗੇ, ਤੁਸੀਂ ਚਲੇ ਜਾਓ, ਤੁਸੀਂ ਫੇਰ ਆ ਜਿਓ ਦੁਬਾਰਾ, ਇੱਕ ਵਾਰ ਇਹ ਮਸਲਾ ਕਿਸੇ ਤਰ੍ਹਾਂ ਨਿਬੜ ਜਾਏ। ਅਤੇ ਗੁਰੂ ਸਾਹਿਬ ਉਸ ਵਕਤ ਮੁਸਕਰਾ ਕੇ ਕਹਿੰਦੇ ਆ, ਕਹਿੰਦੇ ਪਸ਼ੂ ਦੀ ਕਾਹਦੀ ਸਹੁੰ, ਗਊ ਵੀ ਇੱਕ ਪਸ਼ੂ ਹੈ, ਇਹਦੀ ਕਾਹਦੀ ਸਹੁੰ ਹੈ? ਤੇ ਫਿਰ ਗੁਰੂ ਸਾਹਿਬ ਮੰਨੇ ਨਹੀਂ। ਫਿਰ ਉਹਨਾਂ ਨੇ ਜਿਹੜੇ ਗੁਰੂ ਸਾਹਿਬ ਦੇ ਸਿੱਖ ਹੈ, ਉਹਨਾਂ ਵਿੱਚੋਂ ਕੁਝ ਐਸੇ ਸਲਾਹਕਾਰ ਸੀ, ਕਹਿੰਦੇ ਨਹੀਂ ਗੁਰੂ ਸਾਹਿਬ ਜੀ ਤੁਸੀਂ ਮੰਨ ਜਾਓ, ਸਹੁੰ ਤੋਂ ਵੱਡੀ ਤਾਂ ਕੋਈ ਗੱਲ ਨਹੀਂ ਹੁੰਦੀ। ਅੱਜ ਵੀ ਅਸੀਂ ਦੇਖਦੇ ਹਾਂ ਕੋਈ ਗੱਲ ਨਾ ਹੋਵੇ ਤਾਂ ਉਹ ਕਹਿੰਦਾ ਲੈ ਜੀ ਸਹੁੰ ਲੱਗੇ ਫਲਾਣੇ ਥਾਂ ਦੀ, ਤੇ ਇਹ ਇਸ ਤਰ੍ਹਾਂ ਕਰਕੇ ਕਈ ਸਹੁੰਆਂ ਦੇ ਚੱਕਰਾਂ 'ਚ ਪੈ ਜਾਂਦੇ। ਤੇ ਗੁਰੂ ਸਾਹਿਬ ਕਹਿੰਦੇ ਵੀ ਨਹੀਂ। ਗੁਰੂ ਸਾਹਿਬ ਦੇ ਜਿਹੜੇ 52 ਬਚਨ ਸਾਨੂੰ ਮਿਲਦੇ ਕਲਗੀਧਰ ਦੇ, ਉਹਨਾਂ 'ਚ 26 ਨੰਬਰ ਵਚਨ ਹੈ ਕਿ ਸਹੁੰ ਖਾਣ ਵਾਲੇ ਦਾ ਕਦੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਸਹੁੰ ਝੂਠਾ ਹੀ ਖਾਂਦਾ। ਸੋ ਜਦੋਂ ਗੁਰੂ ਸਾਹਿਬ ਨੇ ਇੱਥੋਂ ਉਹਨਾਂ ਦੇ ਕਿਹਾ ਵੀ ਸਿੱਖਾਂ ਨੂੰ ਕਿਹਾ ਤੁਹਾਨੂੰ ਦਿਖਾ ਦਿੰਦੇ ਇਹਨਾਂ ਦਾ ਜਿਹੜਾ ਹੈਗਾ ਪਰਤਾ ਕੇ ਦੇਖ ਲਿਓ ਵੀ ਇਹ ਅਜਮਾ ਕੇ ਦੇਖ ਲਓ ਇਹਨਾਂ ਨੂੰ। ਉਸ ਵਕਤ ਉਹਨਾਂ ਨੇ ਤਕਰੀਬਨ 500 ਦੇ ਕਰੀਬ ਬੈਲ ਉਹਨਾਂ ਦੇ ਸਿੰਗਾਂ ਨਾਲ ਰਾਤ ਨੂੰ ਮਿਸਾਲਾਂ ਬੰਨ੍ਹੀਆਂ ਤੇ ਔਰ ਜੋ ਵਾਧਾ ਘਾਟਾ ਸਮਾਨ ਸੀਗਾ, ਜੇ ਤਾਂ ਅਸੀਂ ਕਹਿ ਦਈਏ ਵੀ ਕੰਡਮ ਸਮਾਨ ਹੈ, ਉਹਨਾਂ ਨੂੰ ਚਮਕੀਲੇ ਕੱਪੜਿਆਂ ਦੇ ਵਿੱਚ ਇਸ ਤਰ੍ਹਾਂ ਬੰਨ੍ਹ ਕੇ ਭੇਜਿਆ ਉਹਨਾਂ 'ਤੇ ਲੱਦ ਕੇ ਬੈਲਾਂ ਦੇ ਉੱਤੇ, ਵੀ ਉਹਨਾਂ ਨੂੰ ਲੱਗੇ ਵੀ ਕੋਈ ਖਜ਼ਾਨੇ ਜਾ ਰਹੇ ਆ। ਸੋ ਉਹਨਾਂ ਨੇ ਦੇਰ ਨਹੀਂ ਲਾਈ, ਅਨੰਦਪੁਰੋਂ ਨਿਕਲਦੇ ਜਦੋਂ ਉਹਨੇ ਲੁੱਟ ਲਿਆ ਸਾਰਾ ਕੁਝ, ਦੇਖਿਆ ਜਦੋਂ ਹਮਲਾ ਕਰਤਾ।
ਜਦ ਹਮਲਾ ਕਰਤਾ ਤੇ ਗੁਰੂ ਸਾਹਿਬ ਨੇ ਫਿਰ ਇਹ ਕਿਲ੍ਹਾ ਕਦੋਂ ਛੱਡਿਆ?
ਸੋ ਹਾਂਜੀ
ਫਿਰ ਕੀ ਪੰਜ ਸਿੰਘ ਸਾਹਿਬਾਨਾਂ ਨੇ ਬੇਨਤੀ ਕੀਤੀ ਕਿ ਆਪਣੇ ਕੋਲ ਕੋਈ ਰਸਤਾ ਨਹੀਂ ਬਚਦਾ, ਭਾਵੇਂ ਕਿ 10 ਲੱਖ ਦੀ ਫੌਜ ਨੂੰ ਵਕਤ ਪਾਇਆ ਹੋਇਆ ਸੀ?
ਹਾਂਜੀ, ਕਿ ਉਹ ਬੇਨਤੀ ਤਾਂ ਇਸ ਤਰ੍ਹਾਂ ਵੀ ਮੁੜ ਕੇ ਬਾਅਦ ਵਿੱਚ ਫੇਰ ਦੁਬਾਰਾ ਉਹਨਾਂ ਨੇ ਪੰਮੇ ਪ੍ਰੋਹਤ ਨੂੰ ਦੁਬਾਰਾ ਫੇਰ ਭੇਜਿਆ ਪਹਾੜੀ ਰਾਜਿਆਂ ਨੇ ਵੀ ਬਹੁਤ ਵੱਡੀ ਗਲਤੀ ਹੋ ਗਈ। ਜਿਸ ਤਰ੍ਹਾਂ ਅੱਜ ਦੇ ਸਮੇਂ 'ਚ ਕੋਈ ਗੱਲ ਹੁੰਦੀ ਹੈ, ਕਿਸੇ ਦੂਜੇ 'ਤੇ ਪਾ ਦਿੰਦੇ, ਲਓ ਜੀ ਅਸੀਂ ਤਾਂ ਕੀਤਾ ਸੀ, ਇਹ ਫਲਾਣੇ ਬੰਦੇ ਦੀ ਗਲਤੀ ਹੈ। ਉਹਨਾਂ ਨੇ ਕਿਹਾ ਜੀ ਇਹ ਤਾਂ ਫੌਜਾਂ ਦੀ ਸਿਪਾਹੀਆਂ ਦੀ ਗਲਤੀ ਹੈ, ਉਹਨਾਂ ਨੇ ਗਲਤ ਕੀਤਾ ਅਤੇ ਅੱਗੇ ਤੋਂ ਅਸੀਂ ਖਿਚਾਈ ਕਰ ਦਿੱਤੀ ਹੈ, ਐਂ ਕਰਦਾ ਜਿੱਦਾਂ ਅੱਜ ਕਹਿੰਦੇ ਆ। ਉਹਨੇ ਕਿਹਾ ਵੀ ਅੱਗੇ ਤੋਂ ਇੱਦਾਂ ਦੀ ਨਹੀਂ ਹੋਏਗੀ, ਵੀ ਬਹੁਤ ਮਿੰਨਤ ਤਰਲਾ ਕੀਤਾ। ਸੋ ਗੁਰੂ ਪਾਤਸ਼ਾਹ ਨੂੰ ਕੁਝ ਸਿੱਖ ਵੀ ਕਹਿਣ ਲੱਗੇ, ਸੋ ਮਹਾਰਾਜ ਚੱਲ ਹੁਣ ਤਾਂ ਇਹ ਇੱਦਾਂ ਕਰਦੇ ਆ। ਗੁਰੂ ਪਾਤਸ਼ਾਹ ਕਹਿੰਦੇ ਕਰਨਾ ਇਹਨਾਂ ਨੇ ਫਿਰ ਵੀ ਉਹੀ ਹੈ, ਵੀ ਮਰਜ਼ੀ ਤੁਹਾਡੀ ਹੈ, ਵੀ ਚਲੋ ਆਪਾਂ ਚਲੇ ਚੱਲਦੇ ਹਾਂ।
ਕਿੰਨੀ ਤਰੀਕ ਨੂੰ ਗੁਰੂ ਸਾਹਿਬ ਇਹ ਕਿਲ੍ਹਾ ਛੱਡ ਦਿੰਦੇ ਨੇ? 6 ਪੋਹ ਦੀ ਰਾਤ?
ਹਾਂਜੀ, 6 ਤੇ 7 ਪੋਹ ਦੀ ਦਰਮਿਆਨੀ ਰਾਤ ਉਦੋਂ ਕਿਲ੍ਹਾ ਛੱਡਿਆ ਜੀ, 1704 ਈਸਵੀ ਦੇ ਵਿੱਚ ਇਹ ਕਿਲ੍ਹੇ ਨੂੰ ਛੱਡਿਆ ਗਿਆ ਜੀ।
ਬਿਲਕੁਲ ਖਾਲੀ ਕਰ ਦਿੱਤਾ ਸੀ। ਇਤਿਹਾਸ ਕੀ ਕਹਿੰਦਾ ਹੈ?
ਬਿਲਕੁਲ ਖਾਲੀ ਕਰ ਦਿੱਤਾ ਸੀਗਾ ਤੇ ਅਨੰਦਪੁਰ ਸਾਹਿਬ ਦੇ ਵਿੱਚ ਸਾਰੀ ਸਾਰੀ ਸਿੱਖ ਸੰਗਤ, ਪਰਿਵਾਰ ਗੁਰੂ ਸਾਹਿਬ ਦਾ ਸਾਰੇ ਇੱਥੋਂ ਚਲੇ ਗਏ ਸੀਗੇ। ਸਿਰਫ ਇੱਕ ਸਿੱਖ ਨੂੰ ਛੱਡਿਆ ਜਿਹਦਾ ਨਾਮ ਗੁਰਬਖਸ਼ ਸੀ, ਔਰ ਉਹ ਜਿਹੜਾ ਸੀਗਾ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸਗੰਜ ਅਸਥਾਨ ਦੀ ਸੇਵਾ ਸੰਭਾਲ ਕਰਨ ਵਾਸਤੇ ਉਹਨੂੰ ਛੱਡਿਆ ਸੀ। ਬਾਕੀ ਬਿਲਕੁਲ ਸਾਰਾ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੇ ਛੱਡ ਦਿੱਤਾ।
ਇੱਕ ਚੀਜ਼ ਹੋਰ ਦੱਸੋ, ਇਸ ਕਿਲ੍ਹੇ ਦੀ ਖਾਸੀਅਤ ਕੀ ਸੀ? ਬਾਕੀ ਕਿਲ੍ਹਿਆਂ ਦੇ ਨਾਲੋਂ ਇਹ ਵੱਖਰਾ ਕਿਲ੍ਹਾ ਸੀ, ਵੱਖਰੀ ਇੱਥੇ ਪ੍ਰਬੰਧ ਸੀ ਬਾਕੀ ਕਿਲ੍ਹਿਆਂ ਦੇ ਨਾਲੋਂ?
ਹਾਂਜੀ, ਇਹਦੀ ਖਾਸੀਅਤ ਇਹ ਸਭ ਤੋਂ ਵੱਡੀ ਸੀ ਵੀ ਇਹ ਕਿਲ੍ਹਾ ਸਭ ਤੋਂ ਉੱਚੇ ਸਥਾਨ 'ਤੇ ਸੀਗਾ।
ਜਿਹੜਾ ਦੁਸ਼ਮਣ ਹੈ ਦੂਰੋਂ ਅਸੀਂ ਦੂਰ ਤੱਕ ਉਹਨੂੰ ਵੇਖ ਸਕਦੇ ਸੀ। ਦੂਜੀ ਗੱਲ ਹੈ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਅੰਦਰ ਕਾਰਗਿਲ ਦੀ ਜੰਗ ਹੋਈ 1999 ਦੇ ਵਿੱਚ, ਤੇ ਉਸ ਵਕਤ ਉਹ ਬਹੁਤ ਉੱਚੀ ਹਾਈਟ 'ਤੇ ਬੈਠੇ ਸੀ, ਉਹਨਾਂ ਨੂੰ ਦੁਸ਼ਮਣ ਨੂੰ ਮਾਰਨਾ ਉਹ ਸੀਗਾ। ਤੇ ਸਾਨੂੰ ਜਿੰਨਾ ਅਸੀਂ ਕਿਲੇ ਦੀ ਉੱਚੀ ਹਾਈਟ 'ਤੇ ਬੈਠੇ ਹੋਵਾਂਗੇ, ਸਾਨੂੰ ਦੁਸ਼ਮਣ ਨਾਲ ਲੜਨਾ ਸੌਖਾ ਹੋ ਜਾਂਦਾ। ਸੋ ਇਹਦੇ ਜਿਹੜਾ ਇਹ ਕਿਲ੍ਹਾ, ਇਹ ਤੋਂ ਇਲਾਵਾ ਚਾਰ ਹੋਰ ਵੀ ਕਿਲ੍ਹੇ, ਜਿਸ ਤਰ੍ਹਾਂ ਤੁਸੀਂ ਮੈਨੂੰ ਪੁੱਛਿਆ ਸੀਗਾ, ਇਹ ਇੱਥੋਂ ਬਿਲਕੁਲ ਪਹਾੜ ਦੀ ਵਾਹੀ ਨੂੰ ਇੱਧਰ ਕਿਲ੍ਹਾ ਤਾਰਾਗੜ੍ਹ ਆ ਇਹ, ਅਤੇ ਦੂਸਰੇ ਪਾਸੇ ਗੜ੍ਹਸ਼ੰਕਰ ਰੋਡ ਫਾਟਕ ਟੱਪ ਕੇ ਕਿਲ੍ਹਾ ਹੋਲਗੜ੍ਹ ਆ, ਅਤੇ ਜਿਹੜਾ ਰੇਲਵੇ ਸਟੇਸ਼ਨ ਦੇ ਬੈਕ ਸਾਈਡ 'ਤੇ ਇੱਥੇ ਕਿਲ੍ਹਾ ਲੋਹਗੜ੍ਹ ਹੈ, ਨੈਣਾ ਦੇਵੀ ਰੋਡ 'ਤੇ ਇੱਥੇ ਕਿਲ੍ਹਾ ਫਤਿਹਗੜ੍ਹ ਆ। ਇਹ ਜਿਹੜੇ ਆਲੇ ਦੁਆਲੇ ਚਾਰ ਕਿਲ੍ਹੇ ਬਣਾਏ ਸੀਗੇ, ਉਹ ਇਸੇ ਇੱਕ ਤਰ੍ਹਾਂ ਦਾ ਜਿਹੜੇ ਸਿੱਖਾਂ ਦੀ ਡਿਊਟੀ ਸੀ ਵੀ ਜਿਹੜਾ ਸਾਨੂੰ ਉੱਥੋਂ ਦੀ ਜਿਹੜੀ ਹੈ ਲੋਕਾਂ ਦੀ ਕਾਰਵਾਈ ਜਾਂ ਦੁਸ਼ਮਣ ਦੇ ਪਤਾ ਲੱਗਦਾ ਰਹੇ, ਤਾਂ ਕਰਕੇ ਚਾਰ ਚਾਰ ਕਿਲ੍ਹੇ ਹੋਰ ਬਣਾਏ ਸੀਗੇ ਅਤੇ ਇਹ ਸਭ ਤੋਂ ਪਹਿਲਾ ਪੰਜਵਾਂ ਕਿਲ੍ਹਾ ਹੈ।
ਕਿਸ ਤਰ੍ਹਾਂ ਦੀਆਂ ਐਕਟੀਵਿਟੀਆਂ ਗੁਰੂ ਸਾਹਿਬ ਕਰਦੇ ਸੀ? ਇਤਿਹਾਸ ਦੇ ਵਿੱਚ ਕਿਸ ਤਰ੍ਹਾਂ ਦਾ ਜ਼ਿਕਰ ਆਉਂਦਾ ਉਹ ਚੀਜ਼ਾਂ ਦਾ?
ਕਿਸ ਤਰ੍ਹਾਂ ਦਾ ਮਤਲਬ ਮੈਂ ਮੰਨ ਲਓ ਗੁਰੂ ਸਾਹਿਬ ਇੱਥੇ ਸਿਰਫ ਇਹੀ ਸੀਗਾ ਵੀ ਧਰਮ ਯੁੱਧ ਹੈਗਾ ਵੀ ਧਰਮ ਨੂੰ ਬਚਾਉਣ ਵਾਸਤੇ ਸੀਗਾ। ਸੋ ਗੁਰੂ ਸਾਹਿਬ ਨੇ ਇਹ ਜ਼ਮੀਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਪਣੀ ਖਰੀਦੀ ਹੋਈ ਹੈ, ਅਤੇ ਇਹਦੇ ਬਾਵਜੂਦ ਵੀ ਗੁਰੂ ਸਾਹਿਬ ਨੇ ਵੀ ਇਸ ਸ਼ਹਿਰ ਨੂੰ ਜਿਹੜਾ ਵਸਾਇਆ, ਉਹਨਾਂ ਨੇ ਕਿਸੇ ਤੋਂ ਉਹ ਲੈ ਕੇ ਨਹੀਂ ਵਸਾਇਆ, ਅਤੇ ਉਹਨਾਂ ਨੇ ਬਿਲਕੁਲ ਆਪਣੇ ਬਲ 'ਤੇ ਸਾਰਾ ਆਪਣੇ ਜਿੱਦਾਂ ਜੱਦੀ ਪੁਸ਼ਤੀ ਬਾਪ ਦੀ ਜਾਇਦਾਦ ਆ। ਅਤੇ ਲੇਕਿਨ ਪਹਾੜੀ ਰਾਜੇ ਅਤੇ ਬਾਕੀ ਇਹ ਸਮਝਦੇ ਸੀਗੇ ਵੀ ਇਹਨਾਂ ਨੇ ਕਿਤੇ ਇਹ ਬਾਦਸ਼ਾਹੀ ਨਾ ਸਾਡੇ ਕੋਲੋਂ ਖੋਹ ਲੈਣ, ਅਤੇ ਉਹਨਾਂ ਨੇ ਜਾ ਕੇ ਔਰੰਗਜ਼ੇਬ ਕੋਲ ਸ਼ਿਕਾਇਤਾਂ ਕੀਤੀਆਂ ਵੀ ਅੱਜ ਸਾਡਾ ਰਾਜ ਖੋਹ ਲੈਣਗੇ ਅਤੇ ਕੱਲ੍ਹ ਨੂੰ ਆਉਣ ਵਾਲੇ ਤੁਹਾਡੇ ਸੈਂਟਰ 'ਤੇ ਤੁਹਾਡੀ ਗੱਦੀ ਵੀ ਖੋਹ ਲੈਣਗੇ। ਉਹਨਾਂ ਦਾ ਇਹ ਸੀਗਾ, ਗੁਰੂ ਪਾਤਸ਼ਾਹ ਦਾ ਇਹ ਸੀਗਾ ਵੀ ਉਹਨਾਂ ਨੇ ਕੋਈ ਕਿਸੇ ਨਾਲ ਲੜਨ ਨਹੀਂ ਗਏ, ਜਿੱਦਾਂ ਪਤਾ ਲੱਗਦਾ। ਉਹ ਤਾਂ ਸਿਰਫ ਇਹ ਸੀਗਾ ਵੀ ਆਪਣੇ ਧਰਮ ਦਾ ਪ੍ਰਚਾਰ ਕਰਦੇ ਸੀ ਅਤੇ ਆਪਣੇ ਸਿੱਖ ਕੌਮ ਨੂੰ ਸ਼ਸਤਰ ਵਿੱਦਿਆ ਦਿੰਦੇ, ਗੁਰਮਤਿ ਦੀ ਵਿੱਦਿਆ ਦਿੰਦੇ, ਗੁਰਬਾਣੀ ਨਾਲ ਜੋੜਦੇ, ਸਮਾਜਿਕ ਤੌਰ 'ਤੇ ਕਿਸ ਤਰ੍ਹਾਂ ਰਹਿਣਾ ਉਹ ਸਿਖਾਉਂਦੇ ਸੀ। ਜਦੋਂ ਕੋਈ ਲੜਨ ਵਾਸਤੇ ਆਉਂਦਾ ਸੀ ਤਾਂ ਉਹਦਾ ਮੁਕਾਬਲਾ ਕੀਤਾ ਜਾਂਦਾ ਸੀ। ਇਸ ਤੋਂ ਇਲਾਵਾ ਕੋਈ ਹੋਰ ਐਕਟੀਵਿਟੀ ਨਹੀਂ ਸੀ ਕਿ ਜੇ ਇਸ ਤਰ੍ਹਾਂ ਕਹੀਏ ਵੀ ਉਹ ਸੋਚਦੇ ਰਹਿੰਦੇ ਵੀ ਅਸੀਂ ਉਹਨਾਂ ਦੀ ਸੂਹ ਲੈਣੀ, ਉਹ ਕੀ ਕਰਦੇ, ਕੋਈ ਕੀ ਨਹੀਂ, ਇਹ ਟਾਈਮ ਵੇਸਟ ਨਹੀਂ ਸੀ ਕਰਦੇ। ਜਿਹੜਾ ਚੜ੍ਹਾਈ ਕਰਕੇ ਆਉਂਦਾ ਸੀ, ਅਤੇ ਜਿਸ ਤਰ੍ਹਾਂ ਸਾਡੇ ਇਹ ਮਸ਼ਹੂਰ ਵੀ ਹੈ ਵੀ ਜਿਹੜਾ ਹੈਗਾ ਸ਼ਰਨ ਆਏ ਨੂੰ ਦੇਗ ਪੱਕੀ, ਚੜ੍ਹ ਆਏ ਨੂੰ ਤੇਗ ਪੱਕੀ। ਇਹ ਗੁਰੂ ਸਾਹਿਬ ਦੀ ਐਕਟੀਵਿਟੀ ਸੀ।
ਇੱਕ ਚੀਜ਼ ਹੋਰ ਦੱਸੋ, 22 ਧਾਰ ਦੇ ਰਾਜੇ ਕਿਉਂ, ਧਾਰ ਕਿਉਂ ਵਰਤਿਆ ਜਾਂਦਾ ਸਰ?
ਧਾਰ ਦਾ ਭਾਵ ਪਹਾੜ ਹੈ ਜੀ। ਇੱਕ ਪਹਾੜ ਦਾ ਇਲਾਕਾ ਜਿਹੜਾ ਹੈ, ਪਹਾੜ ਨੂੰ ਧਾਰ ਕਹਿ ਦਿੰਦੇ ਆ। ਸੋ ਇਸ ਤਰ੍ਹਾਂ 22 ਪਹਾੜੀਆਂ ਅਲੱਗ-ਅਲੱਗ ਜਿਹੜੇ ਰਾਜੇ ਆ ਵੱਖ-ਵੱਖ ਥਾਵਾਂ 'ਤੇ ਬੈਠੇ ਸੀ ਅਤੇ 22 ਰਾਜ ਸੀ ਉਹਨਾਂ ਦੇ, ਛੋਟੇ-ਛੋਟੇ ਰਜਵਾੜੇ ਆਪਾਂ ਕਹਿ ਸਕਦੇ ਹਾਂ। ਉਹਨਾਂ ਨੂੰ 22 ਧਾਰ ਭਾਵ 22 ਪਹਾੜਾਂ ਦੇ ਰਾਜੇ ਸੀ, ਪਹਾੜੀ ਰਾਜੇ।
ਇਤਿਹਾਸ ਦੇ ਵਿੱਚ ਕੀ ਜ਼ਿਕਰ ਆਉਂਦਾ, ਜਿਵੇਂ 10 ਲੱਖ ਦੀ ਫੌਜ ਨੂੰ ਕਹਿੰਦੇ ਵਕਤ ਪਿਆ ਹੋਇਆ ਸੀ, 7 ਮਹੀਨੇ ਤੋਂ ਉਹ ਡਰੇ ਹੋਏ ਸੀ, ਕੋਈ ਉਹਨਾਂ ਦੀ ਕੋਈ ਵੀ ਪੇਸ਼ ਨਹੀਂ ਚੱਲ ਰਹੀ ਸੀ, ਫਿਰ ਉਹਨਾਂ ਨੇ ਫਿਰ ਧਰਮ ਦਾ ਸਹਾਰਾ ਲਿਆ, ਸੌਹਾਂ ਖਾਧੀਆਂ ਝੂਠੀਆਂ। ਕੀ ਕਹਿੰਦਾ ਇਤਿਹਾਸ?
ਹਾਂਜੀ, ਇਹੀ ਇਤਿਹਾਸ ਇਹੀ ਕਹਿੰਦਾ ਜੀ ਵੀ ਉਹਨਾਂ ਨੇ ਜਦੋਂ ਜਿਹੜਾ ਹੈਗਾ, ਜਦੋਂ ਕੋਈ ਵੀ ਉਹਨਾਂ ਦਾ ਹੀਲਾ ਨਹੀਂ ਚੱਲਿਆ ਤੇ ਉਹਨਾਂ ਨੇ ਫਿਰ ਧਰਮ ਦਾ ਸਹਾਰਾ ਲਿਆ ਵੀ ਇਹਨਾਂ ਨੂੰ ਧਾਰਮਿਕ ਤੌਰ 'ਤੇ ਜਾਂ ਕੋਈ ਕਹਿ ਕੇ ਤੇ ਫਿਰ ਕਸਮਾਂ ਖਾਣੀਆਂ ਤੇ ਇਹ ਕਹਿਣਾ, ਇੱਕ ਤਰ੍ਹਾਂ ਉਹਨਾਂ ਨੂੰ ਇੰਪ੍ਰੈਸ ਕਰਨਾ ਵੀ ਅਸੀਂ ਤੁਹਾਡੇ ਨਾਲ ਆ। ਕਿਉਂਕਿ ਗੁਰੂ ਸਾਹਿਬ ਦੇ ਇੱਥੇ ਹੁੰਦਿਆਂ ਜਿਹੜੇ ਪਹਾੜੀ ਰਾਜੇ, ਉਹਨਾਂ ਨੇ ਬੜੇ ਪਾਪੜ ਵੇਲੇ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਵੀ ਅਸੀਂ ਜਿਹੜਾ ਹੈਗਾ ਆ ਵੀ ਅਸੀਂ ਸਾਰੇ ਅਸੀਂ ਸਿੱਖ ਬਣ ਜਾਵਾਂਗੇ, ਅਸੀਂ ਅੰਮ੍ਰਿਤ ਛਕ ਲਵਾਂਗੇ, ਤੁਹਾਡੇ ਸਿੱਖ। ਤੇ ਗੁਰੂ ਸਾਹਿਬ ਕਹਿੰਦੇ ਬਣੋ, ਲੇਕਿਨ ਉਹਨਾਂ ਨੇ ਸ਼ਰਤ ਰੱਖੀ ਸੀ ਕਿ ਅਸੀਂ ਅਗਰ ਤੁਸੀਂ ਅਸੀਂ ਸਿੱਖ ਬਣਾਂਗੇ, ਪਰ ਅਸੀਂ ਬਾਕੀ ਜਾਤਾਂ ਵਾਲਿਆਂ ਨਾਲ ਬਹਿ ਕੇ ਅੰਮ੍ਰਿਤ ਨਹੀਂ ਛਕਾਂਗੇ, ਅਲੱਗ ਛਕਾਂਗੇ। ਤੇ ਗੁਰੂ ਸਾਹਿਬ ਨੇ ਇਸ ਗੱਲ ਤੋਂ ਮਨਾ ਕਰ ਦਿੱਤਾ ਵੀ ਇਹ ਕੰਮ ਨੇ ਅਸੀਂ ਪੰਥ ਦੇ ਵਿੱਚ ਵੰਡੀਆਂ ਨਹੀਂ ਪਾਣੀਆਂ। ਜਿਸ ਤਰ੍ਹਾਂ ਅੱਜ ਦੇ ਸਮੇਂ 'ਚ ਵੱਖ-ਵੱਖ ਸੰਪਰਦਾਵਾਂ ਦੇ ਜਾਤ ਹੰਕਾਰੀ ਕਈ ਐਸੇ ਹੈਗੇ ਆ, ਤੇ ਉਹ ਅੱਜ ਵੀ ਜਿਹੜੇ ਹੈਗੇ ਆ ਜਾਤ ਪਾਤ ਦੇ ਨਾਂ 'ਤੇ ਅੰਮ੍ਰਿਤ ਛਕਾਉਂਦੇ ਆ। ਅੱਜ ਵੀ ਸਾਡੀ ਕੌਮ ਦੇ ਵਿੱਚ ਐਸੀਆਂ ਜਥੇਬੰਦੀਆਂ ਹੈਗੀਆਂ ਤੇ ਜਿਹੜੀਆਂ ਜਾਤ ਪਾਤ ਨੂੰ ਲੈ ਕੇ, ਲੇਕਿਨ ਗੁਰੂ ਪਾਤਸ਼ਾਹ ਜਿਹੜੇ ਨੇ ਤੇ ਉਹਨਾਂ ਨੇ ਤੇ ਜਿਹੜਾ ਸਾਰਿਆਂ ਨੂੰ ਜੋੜਿਆ, ਤੇ ਜਿਹੜੇ ਹੈਗਾ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚਹੁ ਵਰਨ ਕੋ ਸਾਂਝਾ। ਸੋ ਸਾਰਿਆਂ ਵਾਸਤੇ ਉਹਨਾਂ ਨੇ ਇੱਕ ਮਾਨਵਤਾ ਦਾ ਧਰਮ ਹੈ ਗੁਰੂ ਸਾਹਿਬ ਦਾ।
ਅਸੀਂ ਕਿਲੇ ਦੇ ਅੰਦਰ ਉਸ ਥਾਂ ਦੇ ਉੱਤੇ ਮੌਜੂਦ ਹਾਂ ਜਿੱਥੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਸਮੇਂ ਦੀ ਬਾਉਲੀ ਮੌਜੂਦ ਆ ਅੱਜ ਵੀ, ਜਿਸ ਦੀਆਂ ਤਕਰੀਬਨ 132 ਪੌੜੀਆਂ ਨੇ। ਇਹਨਾਂ ਪੌੜੀਆਂ ਦੇ ਰਾਹੀਂ ਸੰਗਤ ਥੱਲੇ ਜਾਂਦੀ ਹੈ ਤੇ ਜਲ ਛਕਦੀ ਆ। ਤਾਂ ਇਸੇ ਬਾਉਲੀ ਦੇ ਵਿੱਚੋਂ ਜਦੋਂ ਗੁਰੂ ਸਾਹਿਬ ਨੇ ਇਸੇ ਥਾਂ ਦੇ ਉੱਤੇ ਰਹਿ ਕੇ ਜੰਗ ਲੜੀ ਆ 7 ਮਹੀਨੇ ਤਕਰੀਬਨ, ਤਾਂ ਪਾਣੀ ਇੱਥੋਂ ਹੀ ਜਿਹੜਾ ਲੰਗਰ ਦੇ ਵਿੱਚ ਪ੍ਰਸਾਦਾ ਬਣਾਉਣ ਦੇ ਲਈ ਵਰਤਿਆ ਜਾਂਦਾ ਸੀ। ਭਾਈ ਸਾਹਿਬ, ਥੋੜ੍ਹਾ ਜਿਹਾ ਇਸ ਬਾਉਲੀ ਸਾਹਿਬ ਦਾ ਵੀ ਇਤਿਹਾਸ ਦੱਸੋ ਵੀ ਕਿੰਨੇ ਕੁ ਸਮੇਂ ਪੁਰਾਣੀ ਬਾਉਲੀ ਹੈ।
ਹਾਂਜੀ, ਇਹ ਬਾਉਲੀ ਗੁਰੂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਨੇ ਬਣਵਾਈ ਸੀ। ਇਹ ਸਭ ਤੋਂ ਡੂੰਘੀ ਬਾਉਲੀ ਹੈ ਇਸ ਇਲਾਕੇ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ, ਕਿਉਂਕਿ ਵੱਡੀ ਹਾਈਟ 'ਤੇ, ਪਹਾੜੀ ਦੀ ਹਾਈਟ 'ਤੇ ਇਹ ਬਣਿਆ ਕਿਲ੍ਹਾ। ਸੋ ਇਸ ਕਰਕੇ ਇਹ ਬਾਉਲੀ ਪਾਣੀ ਦਾ ਜਿਹੜਾ, ਕਿਉਂਕਿ ਜੰਗ ਯੁੱਧ ਦਾ ਵੀ ਇਹ ਜਿਹੜਾ ਹੈਗਾ ਇੱਕ ਰਣਨੀਤੀ ਉਹਦਾ ਹਿੱਸਾ ਹੈ ਕਿ ਜਿਹਦੇ ਹਿੱਸੇ ਜਿਹਦਾ ਪਾਣੀ 'ਤੇ ਕਬਜ਼ਾ ਹੈ, ਉਹਦੀ ਹਮੇਸ਼ਾ ਜਿੱਤ ਹੁੰਦੀ ਹੈ। ਸੋ ਇਸ ਕਰਕੇ ਕਿਉਂਕਿ ਪਾਣੀ ਦੀ ਲੋੜ ਪੈਂਦੀ ਸਾਨੂੰ, ਮਾੜੀ ਜਿਹੀ ਠੋਕਰ ਲੱਗ ਜਾਏ, ਅਸੀਂ ਕਹਿੰਦੇ ਪਾਣੀ ਪਿਆਓ ਲਿਆ ਪੜਾ। ਇਸ ਕਰਕੇ ਜੇ ਜੰਗ ਲੱਗਦੀ ਹੈ ਫਿਰ ਪਾਣੀ ਤੋਂ ਬਿਨਾਂ ਹੀ ਬਹੁਤੇ ਮਰ ਜਾਂਦੇ ਨੇ। ਪਾਣੀ ਦਾ ਇੱਥੇ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਬਾਣੀ ਦੇ ਵਿੱਚ ਲਿਖਿਆ ਪਹਿਲਾ ਪਾਣੀ ਜੀਉ ਹੈ। ਪਾਣੀ ਜਿਹੜਾ ਇਹ ਸਾਡਾ ਜੀਵਨ ਹੈ। ਸੋ ਪਾਣੀ ਤੋਂ ਬਿਨਾਂ ਅਸੀਂ ਜਿਹੜਾ ਉਹ ਹੋ ਜਾਂਦੇ ਹਾਂ। ਤੇ ਇਸ ਕਰਕੇ ਜਿਹੜਾ ਹੈਗਾ ਗੁਰੂ ਸਾਹਿਬ ਜਿੱਥੇ ਵੀ ਗਏ ਆ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਕਲਗੀਧਰ, ਜਿਹੜੇ ਵੀ ਗੁਰੂ ਪਾਤਸ਼ਾਹ, ਪਹਿਲਾਂ ਉਹਨਾਂ ਨੇ ਪਾਣੀ ਦਾ ਸੋਚਿਆ। ਇਸ ਕਰਕੇ ਪਾਣੀ ਜਾਤ ਪਾਤ ਦਾ ਵੀ ਬੋਲਬਾਲਾ ਬਹੁਤ ਜ਼ਿਆਦਾ ਸੀ ਉਸ ਵਕਤ, ਤੇ ਜਾਤ ਪਾਤ ਦੇ ਬੋਲਬਾਲੇ ਨੂੰ ਮੁੱਖ ਰੱਖ ਕੇ ਬੌਲੀਆਂ ਬਣਵਾਈਆਂ। ਹੈ ਤਾਂ ਖੂਹ ਹੈ, ਪਰ ਪੌੜੀ ਵਾਲੇ ਖੂਹ ਨੂੰ ਬੌਲੀ ਕਹਿੰਦੇ ਨੇ, ਤਾਂ ਕਿ ਕੋਈ ਵੀ ਜਿਹਨੂੰ ਵੀ ਲੋੜ ਹੈ ਪਾਣੀ ਦੀ ਤੇ ਉਹ ਜਾ ਕੇ ਹੇਠਾਂ ਤੋਂ ਉਤਰ ਕੇ ਆਪਣਾ ਪਾਣੀ ਭਰ ਕੇ ਲਿਆ ਸਕੇ। ਇਸ ਕਰਕੇ ਬੌਲੀਆਂ ਦਾ ਇਹ ਇਤਿਹਾਸ ਆ। ਸੋ ਗੁਰੂ ਸਾਹਿਬ ਦੇ ਜਿਹੜੀ ਹੈਗੀ ਆ ਚਰਨ ਕਮਲਾਂ ਦੀ, ਉਹਨਾਂ ਦੇ ਸਮੇਂ ਦੀ ਇਹ ਬੌਲੀ ਬਣੀ ਹੋਈ ਹੈ ਜੀ।
ਬੌਲੀ ਦਾ ਇਤਿਹਾਸ ਤੁਸੀਂ ਜ਼ਿਕਰ ਕੀਤਾ, safar e shahadat ਦਾ ਮੁੱਢ ਕਹਿੰਦੇ ਇੱਥੋਂ ਹੀ ਬੰਨਿਆ ਗਿਆ ਸੀ। ਕਿਵੇਂ ਮੁੱਢ ਬੰਨਿਆ ਗਿਆ, ਕਿਵੇਂ ਸ਼ਹੀਦੀਆਂ ਦਾ ਦੌਰ ਚੱਲਦਾ?
ਹਾਂਜੀ, ਜਿਹੜਾ safar e shahadat ਆ ਤੇ ਇੱਥੋਂ ਜਦੋਂ ਉਹਨਾਂ ਨੇ ਤਾਂ ਇਹ ਕਿਹਾ ਸੀਗਾ ਵੀ ਅਸੀਂ ਕੋਈ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ ਕਰਾਂਗੇ, ਕੋਈ ਹਮਲਾ ਨਹੀਂ ਕਰਾਂਗੇ, ਲੇਕਿਨ ਤੇ ਗੁਰੂ ਸਾਹਿਬ ਜਦੋਂ ਇੱਥੇ ਕਿਲ੍ਹੇ ਦੇ ਅੰਦਰ ਜਿੰਨਾ ਸਮਾਂ ਰਹੇ ਆ, ਸੋ ਉਸ ਵਕਤ ਜਦੋਂ ਰਾਸ਼ਨ ਪਾਣੀ ਵੀ ਖਤਮ ਹੋ ਗਿਆ ਤੇ ਉਸ ਵਕਤ ਜਿਹੜੇ ਸਿੰਘ ਨੇ ਉਹ ਥੋੜ੍ਹਾ ਜਿਹਾ ਜਿਹੜਾ ਫਿਰ ਰਾਸ਼ਨ ਦੀ ਤਾਂ ਬੜੀ ਲੋੜ ਹੈ, ਉਹ ਫਿਰ ਉਸ ਵਕਤ ਵੇਲੇ ਕੁਵੇਲੇ ਜਿਹੜੀਆਂ ਫੌਜਾਂ ਦਾ ਘੇਰਾ ਸੀ ਉਹਨੂੰ ਇੱਕ ਬਾਜ ਤਰ੍ਹਾਂ ਝਪਟ ਕੇ ਉਹਨੂੰ ਘੇਰੇ ਨੂੰ ਤੋੜ ਕੇ ਤੇ ਫਿਰ ਉਹ ਜਾ ਕੇ ਜਿਹੜਾ ਖਾਣ ਪੀਣ ਦਾ ਰਾਸ਼ਨ ਦਾ ਇੰਤਜ਼ਾਮ ਕਰਕੇ ਆਉਂਦੇ ਸੀਗੇ। ਸੋ ਜਿਹਦੇ ਕਾਰਨ ਤੇ ਕਈ ਸਿੰਘਾਂ ਦੀ ਸ਼ਹੀਦੀ ਹੋ ਜਾਂਦੀ ਸੀ, ਕਈ ਸਿੰਘ ਮਾਰੇ ਜਾਂਦੇ ਸੀ। ਜਦੋਂ ਸਿੰਘ ਮਾਰੇ ਜਾਂਦੇ ਸੀ ਤੇ ਉਸ ਵਕਤ ਇਹ ਬਿਲਕੁਲ ਜਿਹੜਾ ਹੈਗਾ ਜਿੱਥੇ ਅਸੀਂ ਬਾਉਲੀ ਸਾਹਿਬ ਦੇ ਅੱਗੇ ਖੜ੍ਹੇ, ਮੇਰੇ ਸੱਜੇ ਪਾਸੇ ਇੱਧਰ ਗੁਰਦੁਆਰਾ ਸ਼ਹੀਦੀ ਬਾਗ ਆ। ਇਹਦਾ ਨਾਂ ਹੀ ਸ਼ਹੀਦੀ ਬਾਗ ਤਾਂ ਪਿਆ ਕਿਉਂਕਿ ਇੱਥੇ ਸ਼ਹੀਦਾਂ ਦਾ ਸੰਸਕਾਰ ਕੀਤਾ ਜਾਂਦਾ ਸੀ। ਇੱਥੋਂ ਹੀ ਸ਼ਹੀਦੀਆਂ ਦੀ ਜਿਹੜੀ ਸ਼ਹੀਦੀਆਂ ਦੀ ਲਿਸਟ ਤਾਂ ਗੁਰੂ ਅਰਜਨ ਦੇਵ ਮਹਾਰਾਜ ਤੋਂ ਚੱਲੀ ਆਂਦੀ ਲੰਬੀ, ਲੇਕਿਨ ਜਿਹੜੀ safar e shahadat ਆ ਉਹ ਇੱਥੋਂ ਸ਼ਹੀਦੀ ਬਾਗ ਤੋਂ, ਇੱਥੋਂ ਆਨੰਦਗੜ੍ਹ ਦੇ ਕਿਲ੍ਹੇ ਤੋਂ ਇੱਥੋਂ ਸ਼ੁਰੂ ਹੁੰਦੀ ਹੈ ਕਿ ਸਿੱਖਾਂ ਜਿਹੜੀ ਆਪਣੀ ਸਿੱਖ ਸੰਗਤ ਹੈ, ਆਪਣੇ ਸਿੱਖ ਯੋਧੇ ਆ, ਉਹਨਾਂ ਦਾ ਜਿਹੜਾ ਹੈਗਾ ਪੇਟ ਪੂਰਤੀ ਵਾਸਤੇ ਜਿਹੜਾ ਲੰਗਰ ਪਾਣੀ ਲਿਆਉਣ ਵਾਸਤੇ, ਖਾਣ ਪੀਣ ਲਿਆਉਣ ਵਾਸਤੇ ਵੀ ਸਿੱਖਾਂ ਦੀਆਂ ਸ਼ਹੀਦੀਆਂ ਤੋਂ ਕੰਮ ਸ਼ੁਰੂ ਹੋ ਗਿਆ। ਫਿਰ ਇੱਥੋਂ ਜਿਹੜਾ ਹੈਗਾ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਇੱਥੋਂ ਗੁਰੂ ਸਾਹਿਬ ਜਦੋਂ 1704 ਸੰਨ ਦੇ ਵਿੱਚ ਇੱਥੋਂ ਚੱਲਦੇ ਆ ਰਾਤ ਨੂੰ, ਤੇ ਫਿਰ ਸ਼ਹੀਦੀਆਂ ਦਾ ਸਫ਼ਰ ਇੱਥੋਂ ਸ਼ੁਰੂ ਹੋ ਜਾਂਦਾ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਹੈੱਡ ਗ੍ਰੰਥੀ ਭਾਈ ਮਨਜੀਤ ਸਿੰਘ ਸੀ, ਜਿਨ੍ਹਾਂ ਨੇ ਪੂਰੇ ਇਤਿਹਾਸ ਤੋਂ ਜਾਣੂ ਕਰਵਾਇਆ ਕਿ ਕਿਸ ਤਰੀਕੇ ਦੇ ਨਾਲ safar e shahadat ਦਾ ਮੁੱਢ ਇਸ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬੰਨਿਆ ਜਾਂਦਾ। ਗੁਰੂ ਸਾਹਿਬ ਨੇ ਇੱਥੇ ਹੀ ਰਹਿ ਕੇ 7 ਮਹੀਨੇ 10 ਲੱਖ ਦੀ ਫੌਜ ਦਾ ਮੁਕਾਬਲਾ ਕੀਤਾ, 22 ਧਾਰ ਦੇ ਰਾਜਿਆਂ ਦਾ ਮੁਕਾਬਲਾ ਕੀਤਾ। ਅਸੀਂ ਰੋਜ਼ਾਨਾ Spokesman ਦੇ ਜ਼ਰੀਏ ਉਸ ਇਤਿਹਾਸ ਨੂੰ ਤੁਹਾਡੇ ਸਾਹਮਣੇ ਲਿਆ ਰਹੇ ਹਾਂ, ਜੋ ਕਿ ਸਿੱਖਾਂ ਦੇ ਲਈ, ਬਾਕੀ ਪੂਰੀ ਦੁਨੀਆ ਦੇ ਲਈ ਬਹੁਤ ਹੀ ਅਨਮੋਲ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋਲੇ, ਰੋਜ਼ਾਨਾ Spokesman ਟੀਵੀ, ਸ੍ਰੀ ਅਨੰਦਪੁਰ ਸਾਹਿਬ।